ਤਿਉ ਬੋਲੇ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ।
ਵਾਹਿਗੁਰੂ ਸਾਹਿਬ ਜੀਓ। ਮਾਤਾ ਜੀ ਸੁਣੀਐ ਸਭ ਬਾਤ, ਸ੍ਰੀ ਸਤਿਗੁਰ ਕੋ ਜਥਾ ਬਿਰਤਾਂਤ। ਸੈਨ ਸਕੇਲਨ ਕਰ ਗਨ ਰਾਖੀ, ਰਹੈ ਸੁਭਟ ਧਨ ਕੇ ਅਭਿਲਾਖੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ ਸੁਣੀਐ ਸਭ ਬਾਤ।
ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਹੋਏ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਸ਼ਾਮ ਦੇ ਦੀਵਾਨ ਦੇ ਵਿੱਚ ਜੁੜ ਮਿਲ ਬੈਠੇ ਗੁਰੂ ਚਰਨਾਂ ਦਾ ਪਿਆਰ ਆਨੰਦ ਮਾਣ ਰਹੇ ਗੁਰੂ ਰੂਪ ਖਾਲਸਾ ਪਿਆਰੀ ਸਾਧ ਸੰਗਤ। ਬਾਜਾਂ ਵਾਲੇ ਦੀ ਬਖਸ਼ੀ ਹੋਵੇ ਫਤਿਹ ਦੀ ਸਾਂਝ ਪਾਈਏ। ਗੱਜ ਵੱਜ ਕੇ ਬੋਲੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਹਿਰਾਸ ਸਾਹਿਬ ਅਰਦਾਸ ਮੁਖਵਾਕ ਆਰਤੀ ਆਰਤੀ ਦਾ ਕੀਰਤਨ ਸਰਵਣ ਕੀਤਾ ਹੈ। ਹੁਣ ਕੁਝ ਸਮਾਂ ਆਪਾਂ ਲੜੀਵਾਰ ਇਤਿਹਾਸ ਨਾਲ ਜੁੜਨਾ ਹੈ। ਸਮੇਂ-ਸਮੇਂ ਅਨੁਸਾਰ ਦਾਸ ਜਥੇ ਸਮੇਤ ਗਿਆਨੀ ਗੋਗੀ ਸਿੰਘ ਜੀ, ਰਣਦੀਪ ਸਿੰਘ ਗੁਰੂ ਚਰਨਾਂ 'ਚ ਹਾਜ਼ਰੀਆਂ ਭਰਦੇ ਹਾਂ। ਹੁਣ ਫੇਰ ਮੇਰੇ ਸਤਿਗੁਰੂ ਮਹਾਰਾਜ ਨੇ ਸਾਡੇ ਔਗਣਹਾਰਿਆਂ ਤੇ ਰੁਲਦਿਆਂ ਫਿਰਦਿਆਂ ਤੇ ਕਿਰਪਾ ਕੀਤੀ ਹੈ। ਫੇਰ ਆਪਣੇ ਚਰਨਾਂ ਦਾ ਪਿਆਰ, ਸਮਾਂ, ਸੇਵਾ ਦਿੱਤੀ ਹੈ। ਸੋ ਆਓ ਉਸ ਚਲਦੀਆਂ ਸੇਵਾਵਾਂ ਵਿੱਚ ਜੋ ਲੜੀਵਾਰ ਕਥਾ ਚਲੀ ਆ ਰਹੀ ਹੈ, ਸਾਹਿਬ ਕਮਾਲ ਦਸ਼ਮੇਸ਼ ਪਿਤਾ ਬਾਜਾਂ ਵਾਲੇ ਕਲਗੀਧਰ, ਜਿਨ੍ਹਾਂ ਦਾ ਨਾਮ ਅਜੇ ਗੋਬਿੰਦ ਰਾਏ, ਬਾਲਾ ਪ੍ਰੀਤਮ, ਚੋਜੀ ਪ੍ਰੀਤਮ, ਲਾਲ ਜੀ ਮਾਤਾ ਜੀ ਕਹਿੰਦੇ ਹੁੰਦੇ। ਸਤਿਗੁਰੂ ਮਹਾਰਾਜ ਨੇ ਅਨੰਦਪੁਰ ਸਾਹਿਬ ਆ ਕੇ ਸਮੇਂ ਦੀ ਹਕੂਮਤ ਔਰੰਗਜ਼ੇਬ ਦਾ ਦਿੱਲੀ 'ਚ ਰਾਜ ਸੀ, ਉਹਦੇ ਵੱਲੋਂ ਫਰਮਾਨ ਜਾਰੀ ਹੋਏ ਸਨ ਔਰੰਗਜ਼ੇਬ ਵੱਲੋਂ ਕਿ ਮੇਰੇ ਰਾਜ ਦੇ ਵਿੱਚ ਮੇਰੇ ਹੁਕਮ ਤੋਂ ਬਿਨਾਂ ਕੋਈ ਕਲੰਗੀ ਨਹੀਂ ਲਾ ਸਕਦਾ, ਕੋਈ ਫੌਜਾਂ ਨਹੀਂ ਰੱਖ ਲਾ ਰੱਖ ਸਕਦਾ, ਕੋਈ ਨਗਾਰਾ ਨਹੀਂ ਵਜਾ ਸਕਦਾ। ਇਹ ਵੀ ਹੁਕਮ ਸੀ ਕਿ ਕੋਈ ਝਟਕਾ ਨਹੀਂ ਖਾ ਸਕਦਾ ਹੈ। ਆਸਾ ਦੀ ਵਾਰ ਦੇ ਵਿੱਚ ਗੁਰੂ ਨਾਨਕ ਮਹਾਰਾਜ ਜੀ ਦੇ ਵੀ ਬਚਨ ਆਉਂਦੇ ਨੇ ਸਾਧ ਸੰਗਤ ਜੀ ਇਹਨਾਂ ਗੱਲਾਂ 'ਚ। ਸੋ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਫਰਮਾਨ ਸਨ, ਕਿਉਂਕਿ ਹਿੰਦੁਸਤਾਨ ਨੂੰ ਇਹਨਾਂ ਗਿਲਜਿਆਂ ਨੇ, ਲੋਧੀਆਂ ਨੇ, ਮੁਗਲਾਂ ਨੇ, ਪਠਾਣਾਂ ਨੇ, ਮੁਸਲਮਾਨਾਂ ਨੇ ਗੁਲਾਮ ਬਣਾਇਆ ਹੋਇਆ ਸੀ। ਇਸ ਗੁਲਾਮੀ ਦੀਆਂ ਜੜ੍ਹਾਂ ਪੱਟਣ ਵਾਸਤੇ ਗੁਰੂ ਨਾਨਕ ਪਾਤਸ਼ਾਹ ਤੋਂ ਯਤਨ ਆਰੰਭ ਹੋਏ। ਹੁਣ ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ, ਦਸਵਾਂ ਜਾਮਾ ਗੁਰੂ ਨਾਨਕ ਦਾ, ਉਹ ਮਹਾਨ ਜੋਤ ਪ੍ਰਕਾਸ਼ ਹੋ ਕੇ ਉਸ ਕਰਤੱਵ ਨੂੰ ਨੇਪਰੇ ਚਾੜ੍ਹਨ ਵਾਸਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਲੋੜ ਹੈ ਤਿਆਰੀ ਕਰ ਰਹੇ ਨੇ। ਫੌਜਾਂ ਰੱਖਣੀਆਂ ਆਰੰਭ ਕੀਤੀਆਂ, ਸ਼ਸਤਰਧਾਰੀ ਹੋਏ ਸੂਰਮੇ। ਕਲਗੀਧਰ ਮਹਾਰਾਜ ਆਪ ਕਲਗੀ ਸਜਾਉਂਦੇ ਸੀ, ਪ੍ਰਸਾਦੀ ਹਾਥੀ ਦੀ ਸਵਾਰੀ ਕਰਦੇ, ਘੋੜ ਸਵਾਰੀ, ਤੀਰ ਅੰਦਾਜ਼ੀ, ਸੁਲਾਖਾਨਾ, ਅਸਲਾ ਖਾਨਾ ਜਿਹਨੂੰ ਕਹਿੰਦੇ ਨੇ, ਜਿਵੇਂ ਅੱਜ ਅਸਲੇ ਦੀਆਂ ਫੈਕਟਰੀਆਂ ਲੱਗਦੀਆਂ ਨੇ। ਤਿੰਨ ਸੌ ਤੋਂ ਜ਼ਿਆਦੇ ਸਿਕਲੀਗਰ ਅਸਲਾ ਬਣਾਉਣ ਵਾਲੇ ਪਰਿਵਾਰ ਅਨੰਦਪੁਰ ਸਾਹਿਬ ਰਹਿੰਦੇ ਸੀ। ਹੁਣ ਸਤਿਗੁਰੂ ਮਹਾਰਾਜ ਨੇ ਅਗਲੀ ਗੱਲ ਦੇਖੀ, ਨਿਸ਼ਾਨ ਸਾਹਿਬ ਝੂਲਣੇ ਆਰੰਭ ਹੋਏ। ਸਾਧ ਸੰਗਤ ਜੀ, ਗੁਰੂ ਨਾਨਕ ਮਹਾਰਾਜ ਜੀਆਂ ਦੇ ਸਮੇਂ ਤੋਂ ਇਹ ਧੁਜਾ ਚਲੀ ਆ ਰਹੀ ਹੈ। ਪਹਿਲਾਂ ਧੁਜਾ ਕਹਿੰਦੇ ਰਹੇ, ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਸਮੇਂ ਨਿਸ਼ਾਨ, ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਸਮੇਂ ਵਿੱਚ ਜੌੜੇ ਦੋ ਨਗਾਰੇ ਵੱਜਿਆ ਕਰਦੇ ਸੀ। ਦੋਏ ਤਲਵਾਰਾਂ ਧਾਰਨ ਕੀਤੀਆਂ ਸੀ। ਮਹਾਰਾਜ ਦੇ ਝੰਡੇ ਦੇ ਫਰਲੇ ਦੇ ਵਿੱਚ ਨੌ ਰੰਗ ਨੌ ਪੱਟੀਆਂ ਪਾਈਆਂ ਹੁੰਦੀਆਂ ਸੀ ਵੱਖਰੇ ਵੱਖਰੇ ਰੰਗਾਂ ਦੀਆਂ। ਸੋ ਇਸ ਤਰ੍ਹਾਂ ਹੁਣ ਕਲਗੀਧਰ ਮਹਾਰਾਜ ਬਖਸ਼ਿਸ਼ਾਂ ਦੇ ਮਾਲਕ, ਫਿਰ ਨੂਰਾਨੀ ਰੰਗ, ਕੇਸਰੀ ਰੰਗ, ਕੁਰਬਾਨੀ ਦਾ ਰੰਗ ਖਾਲਸੇ ਨੂੰ ਚਾੜ੍ਹਿਆ।
ਇਹਦੇ ਵਿੱਚ ਹੁਣ ਲੋੜ ਸੀ ਨਗਾਰੇ ਦੀ। ਹੁਕਮ ਕਰ ਦਿੱਤਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਨਗਾਰਾ ਮੜ੍ਹਨ ਦਾ। ਕਾਰੀਗਰ ਲੋਹਾਰ ਵਧੀਆ ਲੋਹਾ ਲਿਆ ਕੇ ਉਹਨੂੰ ਗਰਮ ਕਰਕੇ ਕੁੱਟਦੇ ਨੇ। ਕੁੱਟ-ਕੁੱਟ ਕੇ ਦੋ ਕੜੇ ਬਣਾ ਕੇ ਪਹਿਲਾਂ ਫਿਰ ਉਹਨਾਂ ਨੂੰ ਜੋੜਿਆ ਗਿਆ, ਵੱਡਾ ਨਗਾਰਾ ਬਣਾਇਆ ਗਿਆ। ਮੜ੍ਹਨ ਵਾਸਤੇ ਦੇ ਦਿੱਤਾ, ਖੱਚਰ ਦੀ ਖੱਲ ਦੇ ਨਾਲ ਮੜ੍ਹਿਆ ਜਾਣਾ। ਫਿਰ ਜਿਹੜੇ ਕੁਛ ਮਸੰਦ ਸਨ ਗੁਰੂ ਘਰ ਦੇ ਵਿੱਚ, ਇਹ ਗੱਲਾਂ ਧੁਰ ਤੋਂ ਹੀ ਚਲੀਆਂ ਆ ਰਹੀਆਂ ਨੇ ਸਾਧ ਸੰਗਤ ਜੀ, ਕਿਉਂਕਿ ਜਿੱਥੇ ਚਾਨਣਾ ਉੱਥੇ ਹਨੇਰਾ ਵੀ ਨਾਲ ਹੁੰਦਾ ਹੈ। ਜਿੱਥੇ ਚੰਗਿਆਈ ਹੁੰਦੀ ਹੈ ਬੁਰਿਆਈ ਵੀ ਨਾਲ ਹੁੰਦੀ ਹੈ। ਜ਼ਿਮੀਂਦਾਰ ਕਣਕ ਬੀਜਦਾ ਹੈ, ਬੀਜ ਬਹੁਤ ਵਧੀਆ ਬੀਜਦਾ, ਪਰ ਉਹਦੇ ਵਿੱਚ ਜਿਹਨੂੰ ਆਪਾਂ ਕਾਲ ਅੰਗਿਆਰੀ ਕਹਿੰਦੇ ਹਾਂ, ਉਹ ਆਪਣੇ ਆਪ ਹੀ ਪੈਦਾ ਹੋ ਜਾਂਦੀ ਹੈ, ਉੱਗ ਪੈਂਦੀ ਹੈ। ਇਹ ਵਾਹਿਗੁਰੂ ਪਰਮਾਤਮਾ ਦੀ ਦੇਵ ਨੇਤੀ ਹੀ ਐਸੀ ਹੈ। ਹਰ ਇੱਕ ਥਾਂ 'ਤੇ ਦੋ ਗੱਲਾਂ ਵਾਹਿਗੁਰੂ ਨੇ ਰੱਖੀਆਂ ਹਨ। ਸਾਡੇ ਸਰੀਰ ਦੇ ਅੰਦਰ ਵੀ ਦੁੱਖ ਤੇ ਸੁੱਖ, ਗੁਰੂ ਘਰ ਦੇ ਵਿੱਚ ਸੇਵਾ ਤੇ ਸਿਮਰਨ, ਧਰਮ ਤੇ ਪਾਪ। ਇਸੇ ਤਰ੍ਹਾਂ ਹੀ ਗੁਰੂ ਘਰ ਦੇ ਵਿੱਚ ਕੁਝ ਮਸੰਦ ਸਨ ਜਿਹੜੇ ਆਪਣੀ ਸੋਚ ਤੱਕ ਸੀਮਤ ਸੀ। ਅੱਜ ਵੀ ਅਸੀਂ ਆਪਣੀ ਸੋਚ ਤੱਕ ਹੀ ਸੀਮਤ ਹਾਂ। ਗੁਰੂ ਦਾ ਲੜ ਨਹੀਂ ਅਸੀਂ ਫੜਿਆ, ਗੁਰੂ ਦੀ ਗੁਰਮਤ ਗੁਰਮੱਤ ਨਹੀਂ ਅਸੀਂ ਧਾਰਨ ਕੀਤੀ। ਗੁਰੂ ਦੀ ਜਿਹੜੀ ਉੱਤਮ ਸੋਚ ਹੈ, ਉੱਤਮ ਸੋਝੀ ਹੈ, ਉਹ ਸਾਡੇ ਮਨ ਨੇ ਅਜੇ ਕਬੂਲ ਨਹੀਂ ਕੀਤੀ ਹੈ। ਇਸੇ ਕਰਕੇ ਅਸੀਂ ਹੁਣ ਝੜਦੇ ਝਗੜਦੇ ਹਾਂ, ਲੜਦੇ ਹਾਂ। ਇਹ ਜਿਹੜੇ ਮਸੰਦ ਆਪਣੀ ਸੋਚਣੀ ਤੱਕ ਸਨ, ਰਾਇ ਕਰ ਲਈ ਇਕੱਠੇ ਹੋ ਕੇ ਕਿ ਆਪਾਂ ਜਾ ਕੇ ਮਾਤਾ ਜੀਆਂ ਨੂੰ ਕਹੀਏ, ਧੰਨ ਮਾਤਾ ਮਾਤਾ ਗੁਜਰੀ ਜੀਆਂ ਨੂੰ, ਕਿ ਨਗਾਰਾ ਮੜ੍ਹਨਾ ਨਹੀਂ ਚਾਹੀਦਾ, ਮਹਾਰਾਜ ਨਗਾਰਾ ਮੜ੍ਹਾ ਰਹੇ ਨੇ, ਕਿਉਂ ਨਹੀਂ ਮੜ੍ਹਨਾ ਚਾਹੀਦਾ? ਹੁਣ ਇਹ ਗੱਲਾਂ ਪਹਿਲਾਂ ਆਪਸ ਵਿੱਚ ਹੀ ਇਕੱਠੇ ਹੋ ਕੇ ਦਲੀਲਾਂ ਬਣਾ ਰਹੇ ਨੇ। ਇਥੋਂ ਇਤਿਹਾਸ ਆਰੰਭ ਹੋ ਰਿਹਾ ਹੈ। ਸੋ ਆਓ ਮਨ ਬਿਰਤੀਆਂ ਇਕਾਗਰ ਕਰਕੇ ਗੁਰੂ ਚਰਨਾਂ 'ਚ ਸੁਰਤੀ ਜੋੜ ਕੇ ਅਗਲਾ ਇਤਿਹਾਸ ਸਰਵਣ ਕਰਨ ਦੇ ਲਈ ਸਾਰੇ ਹਾਜ਼ਰੀ ਲਵਾਈਏ, ਪਿਆਰ ਨਾਲ ਉਚਾਰੀਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸਾਹਿਬ ਜੀਓ। ਮਾਤਾ ਜੀ ਸੁਣੀਐ ਸਭ ਬਾਤ।
ਹੁਣ ਇਹ ਵਿਚਾਰਾਂ ਕੀਤੀਆਂ ਉਹਨਾਂ ਨੇ ਕਿ ਮਾਤਾ ਜੀਆਂ ਕੋਲ ਜਾ ਕੇ ਆਪਾਂ ਇਹ ਕਹਾਂਗੇ, ਮਾਤਾ ਜੀ ਸਾਡੀ ਗੱਲ ਨੂੰ ਬੜੇ ਧਿਆਨ ਦੇ ਨਾਲ ਸੁਣੋ।
ਸ੍ਰੀ ਸਤਿਗੁਰ ਕੋ ਜਥਾ ਬਿਰਤਾਂਤ।
ਆਪਾਂ ਜਾ ਕੇ ਕਹਾਂਗੇ ਵੀ ਜਿਵੇਂ ਸਤਿਗੁਰਾਂ ਦਾ ਵਰਤਾਂਤ, ਭਾਵ ਜੋ ਖੇਡਾਂ ਕਰਦੇ ਨੇ, ਘੋੜੇ ਰੱਖ ਲਏ, ਹਥਿਆਰ ਧਾਰਨ ਕਰਾਤੇ, ਫੌਜਾਂ ਰੱਖ ਲਈਆਂ, ਫਿਰ ਚੜ੍ਹਾਈ ਕਰਕੇ ਜਾਂਦੇ ਹਨ, ਹੁਣ ਨਗਾਰਾ ਮੜ੍ਹਿਆ ਜਾਣਾ ਹੈ। ਇਹ ਜਿਹੜਾ ਵਰਤਾਂਤ ਹੈ,
ਸੈਨ ਸਕੇਲਣ ਕਰ ਗਨ ਰਾਖੀ।
ਬਹੁਤ ਜ਼ਿਆਦਾ ਫੌਜ ਵੀ ਇਕੱਠੀ ਕਰਕੇ ਰੱਖ ਲਈ ਹੈ,
ਰਹੈ ਸੁਭਟ ਧਨ ਕੇ ਅਬਲਾਖੀ।
ਕਿਉਂਕਿ ਜਿੰਨੇ ਵੀ ਸੂਰਮੇ ਰਹਿੰਦੇ ਨੇ ਉਹ ਤਾਂ ਸਾਰੇ ਨੌਕਰੀ ਚਾਹੁੰਦੇ ਨੇ, ਮਾਇਆ ਚਾਹੁੰਦੇ ਹਨ, ਫਰੀ ਤਾਂ ਕੋਈ ਫੌਜ ਭਰਤੀ ਨਹੀਂ ਹੁੰਦਾ ਹੈ।
ਇਕ ਤੋ ਖਰਚ ਦੇਗ ਕੋ ਭਾਰੀ।
ਇੱਕ ਤਾਂ ਗੁਰੂ ਘਰ ਦਾ ਜਿਹੜਾ ਲੰਗਰ ਹੈ, ਲੰਗਰ ਦਾ ਬਹੁਤ ਭਾਰੀ ਖਰਚ ਹੈ, ਅੰਮ੍ਰਿਤ ਵੇਲੇ ਤੋਂ ਚੱਲਦਾ ਹੈ, ਸਾਰਾ ਦਿਨ ਲੰਗਰ ਵਰਤਦਾ ਹੈ।
ਅਨਗਨ ਕੋ ਆਹਾਰ ਹੋਏ ਤਿਆਰੀ।
ਅਨਗਨ ਬਹੁਤ ਜ਼ਿਆਦਾ ਸੰਗਤਾਂ ਵਾਸਤੇ, ਜੋ ਵੀ ਗੁਰੂ ਨਾਨਕ ਦੇ ਘਰ ਆਉਂਦਾ ਲੰਗਰ ਛਕ ਕੇ ਜਾਂਦਾ ਵੀ ਇਸ ਕਰਕੇ ਕਾਫੀ ਜ਼ਿਆਦਾ ਲੰਗਰ ਤਿਆਰ ਕਰਨਾ ਹੁੰਦਾ ਹੈ, ਰਸਤਾਂ ਬਸਤਾਂ ਲੱਗਦੀਆਂ ਹਨ।
ਜਾਮ ਨਿਸਾ ਲਗ ਜੋ ਚਲੇ ਆਵੈ।
ਜਾਮ ਨਿਸਾ ਇੱਕ ਪਹਿਰ ਰਾਤ ਰਹਿ ਤੱਕ, ਇਉਂ ਮੰਨ ਲਓ ਵੀ ਜਿਹੜਾ ਰਾਤ ਦੇ ਨੌ ਵਜੇ ਤੱਕ ਗੁਰੂ ਕੇ ਲੰਗਰ ਦੇ ਵਿੱਚ ਚੱਲ ਕੇ ਆਉਂਦਾ ਹੈ,
ਸਕਲ ਦੇਗ ਤੇ ਅਚ ਤ੍ਰਿਪਤਾਵੈ।
ਉਹ ਸਾਰੇ ਗੁਰੂ ਕੇ ਲੰਗਰ ਦੇ ਵਿੱਚੋਂ ਲੰਗਰ ਛਕ ਕੇ ਤ੍ਰਿਪਤ ਹੋ ਕੇ ਜਾਂਦੇ ਹਨ। ਦੇਖੋ ਕਿੰਨਾ ਸੋਹਣਾ ਸਾਨੂੰ ਇੱਥੇ ਲੰਗਰ ਜਿਹੜਾ ਚੱਲਦਾ ਹੈ ਉਹਦਾ ਟਾਈਮ ਵੀ ਦਿੱਤਾ ਹੈ ਵੀ ਨੌ ਵਜੇ ਤੱਕ ਰਾਤ ਦੇ ਲੰਗਰ ਚੱਲਦਾ, ਇੱਕ ਪਹਿਰ ਨੌ ਤੱਕ ਹੁੰਦਾ, ਤਿੰਨ ਘੰਟਿਆਂ ਦਾ ਪਹਿਰ ਹੁੰਦਾ, ਸੱਤ ਘੜੀਆਂ ਦਾ। ਵੀ ਨੌ ਵਜੇ ਤੱਕ ਜੋ ਵੀ ਆਉਂਦੀ ਹੈ ਸਾਰੀ ਸੰਗਤ, ਕੋਈ ਵੀ ਆਉਂਦਾ ਹੈ, ਲੰਗਰ ਛਕ ਕੇ ਤ੍ਰਿਪਤ ਹੋ ਕੇ ਜਾਂਦੇ ਹਨ।
ਪੁੰਨ ਸੁਭਟਣ ਕੋ ਦੇਨ ਛਮਾਹੀ।
ਫਿਰ ਜਿਹੜੇ ਸੂਰਮੇ ਰੱਖੇ ਉਹਨਾਂ ਨੂੰ ਛੇ ਮਹੀਨੇ ਬਾਅਦ ਛਮਾਹੀ ਤਨਖਾਹ ਦਿੱਤੀ ਜਾਂਦੀ ਹੈ।
ਬਿਨਾ ਲਿਏ ਕੋ ਰਹੈ ਨ ਪਾਹੀ।
ਤਨਖਾਹ ਲੈਣ ਤੋਂ ਬਿਨਾਂ ਕੋਈ ਸੂਰਮਾ ਕੋਲ ਨਹੀਂ ਰਹਿੰਦਾ।
ਰਾਜ ਦੇਸ਼ ਕੋ ਜਿਸ ਢਿਗ ਹੋਏ।
ਇਹੋ ਜਿਹਾ ਕੰਮ ਤਾਂ ਉਹ ਕਰਦੇ ਹਨ ਜਿਨ੍ਹਾਂ ਕੋਲ ਰਾਜ ਭਾਗ ਹੋਵੇ, ਬੜਾ ਦੇਸ਼ ਹੋਵੇ, ਇਲਾਕਾ ਹੋਵੇ ਵੱਡਾ।
ਇਤਨੋ ਖਰਚ ਨਿਭਾਹੈ ਸੋਏ।
ਜਿੰਨਾ ਇਹ ਐਡਾ ਵੱਡਾ ਖਰਚ ਹੈ ਫੌਜਾਂ ਦਾ, ਘੋੜਿਆਂ ਦਾ, ਲੰਗਰ ਦਾ, ਇਹ ਤਾਂ ਰਾਜਿਆਂ ਦੇ ਖਰਚ ਹੁੰਦੇ ਹਨ।
ਆਪਣੇ ਘਰ ਸਿੱਖ ਸੰਗਤ ਆਵੈ।
ਆਪਣੇ ਘਰ ਦੇ ਵਿੱਚ ਤਾਂ ਸਿੱਖ ਆਉਂਦੇ ਨੇ, ਸੰਗਤਾਂ ਆਉਂਦੀਆਂ ਨੇ।
ਜਥਾ ਸ਼ਕਤ ਭੇਟਣ ਅਰ ਪਾਵੈ।
ਉਹ ਆਪਣੀ ਜਥਾ ਸ਼ਕਤੀ ਦੇ ਨਾਲ ਜਿੰਨਾ ਕੋਈ ਜਿਹੋ ਜਿਹਾ ਕਾਰੋਬਾਰ ਹੈ, ਉਸੇ ਤਰ੍ਹਾਂ ਹੀ ਉਹ ਆ ਕੇ ਭੇਟਾ ਚੜਾਉਂਦੇ ਨੇ ਸਿੱਖ।
ਕਿਸ ਤੇ ਹੁਕਮ ਨ ਕਰ ਕੈ ਲੈਣਾ।
ਇਉਂ ਗੁਰੂ ਘਰ ਦੀ ਮਰਜ਼ਾਦਾ ਹੈ ਕਿ ਕਿਸੇ ਨੂੰ ਹੁਕਮ ਕਰਕੇ ਨਹੀਂ ਲੈਂਦੇ ਕਿ ਤੂੰ ਇੰਨੀ ਭੇਟਾ ਦੇ ਕੇ ਜਾ, ਇੰਨਾ ਚੜਾਵਾ ਚੜਾ। ਇਉਂ ਇਹ ਗੁਰੂ ਘਰ ਦੀ ਮਰਜ਼ਾਦਾ ਹੈ। ਮਸੰਦ ਕਹਿ ਸੋਚ ਰਹੇ ਨੇ ਵੀ ਇਸ ਤਰ੍ਹਾਂ ਲਿਆ ਨਹੀਂ ਜਾਂਦਾ ਹੈ,
ਜਿਸ ਤੇ ਖਰਚ ਸੈਨ ਕੋ ਦੇਨਾ।
ਜਿਸ ਕਰਕੇ ਸਾਰੀਆਂ ਫੌਜਾਂ ਨੂੰ ਖਰਚ ਦੇਣਾ।
ਤਉ ਜ਼ਿਕਰ ਅਸ ਫਿਕਰ ਨ ਕੋਈ।
ਫੇਰ ਇੰਨਾ ਕੁਛ ਹੁੰਦਿਆਂ ਹੋਇਆਂ ਵੀ ਗੋਬਿੰਦ ਰਾਏ ਜੀ ਨਾ ਤਾਂ ਕੋਈ ਜ਼ਿਕਰ ਕਰਦੇ ਨੇ, ਨਾ ਕੋਈ ਉਹਨਾਂ ਨੂੰ ਕਿਸੇ ਗੱਲ ਦਾ ਫਿਕਰ ਹੈ
ਕਰੈ ਵਿਚਾਰ ਨ ਆਮਦ ਸੋਈ।
ਵੀ ਕਿੰਨਾ ਕੁ ਆਮਦਨ ਆਉਂਦੀ ਹੈ, ਕਿੰਨਾ ਕੁ ਖਰਚ ਹੁੰਦਾ ਹੈ। ਇਸ ਗੱਲ ਦੀ ਤਾਂ ਗੋਬਿੰਦ ਰਾਏ ਜੀਆਂ ਨੂੰ ਕੋਈ ਵਿਚਾਰ ਹੀ ਨਹੀਂ ਹੈ, ਪਤਾ ਹੀ ਨਹੀਂ ਹੈ। ਇਉਂ ਮਸੰਦ ਸਲਾਹਾਂ ਬਣਾ ਰਹੇ ਨੇ
ਅਬ ਦੁੰਦਬ ਕੋ ਕਹਿ ਕਰਵਾਇਓ।
ਵੀ ਹੁਣ ਨਗਾਰਾ ਵਜਾਉਣ ਵਾਸਤੇ ਨਗਾਰਾ ਕਢਵਾ ਰਹੇ ਨੇ, ਤਿਆਰ ਕਰਾ ਰਹੇ ਨੇ।
ਤਿਆਰ ਹੋਤ ਹੈ ਸਭ ਲਖ ਪਾਇਓ।
ਇਹ ਗੱਲ ਸਾਰੇ ਜਾਣ ਰਹੇ ਨੇ ਵੀ ਇੱਕ ਨਗਾਰਾ ਹੁਣ ਥੋੜ੍ਹੇ ਦਿਨਾਂ 'ਚ ਤਿਆਰ ਹੋ ਜਾਣਾ ਹੈ।
ਇਸ ਤੇ ਹੋਏ ਉਤਪਾਤ ਬਿਸਾਲਾ।
ਜਦੋਂ ਨਗਾਰਾ ਤਿਆਰ ਹੋ ਗਿਆ, ਫਿਰ ਇਹਦੇ ਨਾਲ ਝਗੜਾ ਖੜਾ ਹੋ ਜਾਊਗਾ।
ਚੜੇ ਬਜਾਵਣ ਕਰ ਜਿਸ ਕਾਲਾ।
ਜਿਸ ਸਮੇਂ ਗੋਬਿੰਦ ਰਾਏ ਜੀ ਘੋੜਿਆਂ ਤੇ ਸਵਾਰ ਹੋ ਕੇ ਚੜ੍ਹਾਈ ਕੀਤੀ, ਨਾਲ ਰਣ ਨਗਾਰਾ ਵਜਾਇਆ। ਜਦੋਂ ਨਗਾਰਾ ਵੱਜ ਗਿਆ, ਬਸ ਫਿਰ ਜਦੀ ਰੌਲਾ ਪੈ ਜਾਣਾ ਹੈ।
ਭੀਮ ਚੰਦ ਕਹਿਲੂਰੀ ਰਾਜਾ।
ਜਿਹੜਾ ਕਹਿਲੂਰ ਦਾ ਬਿਲਾਸਪੁਰੀਆ ਰਾਜਾ, ਕਹਿਲੂਰ ਰਿਆਸਤ ਹੈ, ਬਿਲਾਸਪੁਰ ਰਾਜਧਾਨੀ ਸੀ, ਇਹ ਜਿਹੜਾ ਰਾਜਾ ਹੈ
ਜਿਸ ਕੇ ਸੰਗ ਅਨੇਕ ਸਮਾਜਾ।
ਜਿਹਦੇ ਕੋਲ ਬਹੁਤ ਜ਼ਿਆਦਾ ਫੌਜ ਹੈ, ਬਹੁਤ ਜ਼ਿਆਦਾ ਤੁਲਕ, ਰਾਜ ਭਾਗ ਵੱਡਾ ਹੈ।
ਦੇਸ਼ ਵਿਸਾਲ ਰਾਜ ਕੋ ਕਰਹੀ।
ਉਹ ਬੜੇ ਦੇਸ ਵੱਡੇ ਰਾਜ ਤੱਕ ਰਾਜ ਕਰਦਾ ਹੈ, ਬਹੁਤ ਇਲਾਕਾ ਹੈ ਉਹਦੇ ਥੱਲੇ।
ਗਿਰਪਤ ਗਨ ਰਹਿ ਨਿਤ ਅਨੁਸਰਹੀ।
ਫਿਰ ਜਿੰਨੇ ਵੀ ਇਹ ਪਹਾੜੀ ਰਾਜੇ ਨੇ, ਇਹ ਸਾਰੇ ਇਸ ਕਹਿਲੂਰੀਏ ਰਿਆਸਤ ਦੇ ਰਾਜੇ ਜਿਹੜਾ ਭੀਮ ਚੰਦ ਸੀ, ਕਹਿੰਦੇ ਇਹਦੀ ਆਗਿਆ 'ਚ ਰਹਿੰਦੇ ਨੇ।
ਦਿਹੀ ਦਮਾਮੇ ਕੀ ਧੁਨ ਸੁਣੈ।
ਜਦੋਂ ਹੀ ਨਗਾਰਾ ਵਜਾ ਦਿੱਤਾ, ਫਿਰ ਨਗਾਰੇ ਦੀ ਧੁਨ, ਨਗਾਰੇ ਦੀ ਜਦੋਂ ਆਵਾਜ਼ ਗੂੰਜਣੀ ਹੈ,
ਜਰੈ ਨ ਮਨ ਮੈਂ ਮਤਸਰ ਗੁਣੈ।
ਤਾਂ ਉਹ ਤੋਂ ਇਹ ਨਗਾਰੇ ਵੱਜਦੇ ਦੀ ਨਗਾਰੇ ਦੀ ਆਵਾਜ਼ ਸਹਾਰੀ ਨਹੀਂ ਜਾਣੀ, ਉਹਦੇ ਅੰਦਰ ਈਰਖਾ ਪੈਦਾ ਹੋ ਜੂ।
ਆਪਨ ਦੇਸ਼ ਮੈਂ ਦੁਤੀਏ ਨਗਾਰਾ।
ਕਿਉਂਕਿ ਆਪਣੇ ਦੇਸ਼, ਆਪਣੀ ਰਾਜਧਾਨੀ ਦੇ ਅੰਦਰ ਕੋਈ ਹੋਰ ਦੂਸਰਾ ਨਗਾਰਾ ਵਜਾਉਣ ਵਾਲਾ ਹੋ ਜੇ ਨਗਾਰਬੰਦ,
ਕਿਮ ਬਾਜਣ ਦੇ ਕਰ ਹੰਕਾਰਾ।
ਉਹ ਹੰਕਾਰੀ ਹੈ, ਉਹ ਕਿਵੇਂ ਵੱਜਣ ਦੇਵੇਗਾ ਕਿ ਮੇਰਾ ਰਾਜ ਹੋਵੇ, ਹੋਰ ਜਣਾ ਨਗਾਰਾ ਕੋਈ ਵਜਾਉਂਦਾ ਹੋਵੇ ਮੇਰੇ ਰਾਜ 'ਚ, ਉਹਦਾ ਨਗਾਰਾ ਵੱਜਦਾ ਹੋਵੇ। ਅਸਲ ਨਗਾਰਾ ਵੀ ਇੱਕ ਹੁਕਮ ਦਾ ਹੀ ਪ੍ਰਤੀਕ ਹੈ।
ਬੈਸ ਨਵੀਨ ਗੁਰੂ ਕੀ ਅਹੈ।
ਫਿਰ ਸਤਿਗੁਰਾਂ ਦੀ ਜਿਹੜੀ ਉਮਰ ਹੈ ਉਹ ਨਵੀਨ ਹੈ, ਚੜ੍ਹਦੀ ਜਵਾਨੀ।
ਹਟੈ ਨਹੀਂ ਉਰ ਮੈਂ ਹਠ ਗਹੈ।
ਉਹ ਹਟਦੇ ਨਹੀਂ ਹਨ, ਮਨ ਦੇ ਵਿੱਚ ਬੜਾ ਹਠ ਰੱਖਦੇ ਨੇ।
ਜਾਂ ਤੇ ਜਾਨੀ ਪਰੈ ਖੁਟਾਈ।
ਇਸ ਕਰਕੇ ਇਸ ਗੱਲ ਦੇ ਵਿੱਚ ਖੁਟਿਆਈ ਜਾਣੀ ਪੈਂਦੀ ਹੈ ਵੀ ਇਹ ਜਿਹੜਾ ਕੰਮ ਹੈ ਨਗਾਰਾ ਵਜਾ ਕੇ ਮੜਾਉਣਾ, ਇਹ ਬਹੁਤ ਜ਼ਿਆਦਾ ਦੁਖਦਾਇਕ ਗੱਲ ਹੋ ਗਈ।
ਸੈਲ ਪਤਨ ਸੋ ਮਚੈ ਲੜਾਈ।
ਇਥੋਂ ਪ੍ਰਤੀਤ ਹੁੰਦਾ ਕਿ ਪਹਾੜੀ ਰਾਜਿਆਂ ਨਾਲ ਲੜਾਈ ਹੋ ਜਾਣੀ ਹੈ।
ਤਿਸ ਮੈਂ ਅਨਕ ਉਪਾਦ ਉਠੈ ਹੈ।
ਇਹ ਜਦੋਂ ਲੜਾਈ ਹੋਏ ਫਿਰ ਬੜੇ ਉਤਪਾਤ ਹੁੰਦੇ, ਝਗੜੇ ਖੜੇ ਹੋਣਗੇ,
ਬਾਸ ਕਰਨ ਪੀ ਸੰਸੈ ਪੈ ਹੈ।
ਤਾਂ ਫਿਰ ਇੱਥੇ ਰਹਿਣ ਦੇ ਵਿੱਚ ਵੀ ਸੰਸਾ ਬਣ ਜਾਣਾ ਹੈ, ਵੀ ਇੱਥੇ ਅਨੰਦਪੁਰ ਸਾਹਿਬ ਦੇ ਵਿੱਚ ਰਹਿਣਾ ਵੀ ਔਖਾ ਹੋ ਜਾਣਾ ਹੈ। ਇਹ ਮਸੰਦਾਂ ਦੀਆਂ ਦਲੀਲਾਂ ਤੇ ਵਿਚਾਰਾਂ ਹਨ
ਆਪਣੇ ਪੁੱਤਰ ਅਬੈ ਸਮਝਾਵੋ।
ਵੀ ਆਪਣੇ ਪੁੱਤਰ ਨੂੰ ਹੁਣੇ ਹੀ ਸਮਝਾਓ,
ਦੁੰਦਬ ਬਾਜੈ ਨਹੀਂ ਹਟਾਵੋ।
ਇਸ ਤਰ੍ਹਾਂ ਵੀ ਹਟਾ ਦਿਓ ਗੋਬਿੰਦ ਰਾਏ ਜੀ ਨੂੰ ਵੀ ਨਗਾਰਾ ਨਾ ਵੱਜੇ।
ਬੜੇ ਗੁਰੂ ਖਸ਼ਟਮ ਰਨ ਕੀਨ।
ਜਿਹੜੇ ਵੱਡੇ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਸਨ, ਉਹਨਾਂ ਨੇ ਬੜੇ ਜੰਗ ਕੀਤੇ,
ਬਾਸ ਸੁਦਾਸੁਰ ਕੋ ਤਜ ਦੀਨ।
ਜਿਨ੍ਹਾਂ ਨੇ ਇੱਥੇ ਤੱਕ ਕਿ ਅੰਮ੍ਰਿਤਸਰ ਤੋਂ ਵੀ ਜਿਨ੍ਹਾਂ ਨੇ ਛੱਡ ਦਿੱਤਾ ਸੀ ਰਹਿਣਾ, ਅੰਮ੍ਰਿਤਸਰ ਛੱਡ ਕੇ ਚਲੇ ਗਏ ਸੀ।
ਸੰਕਟ ਭਏ ਅਨੇਕ ਪ੍ਰਕਾਰੀ।
ਅਨੇਕਾਂ ਪ੍ਰਕਾਰ ਦੇ ਸੰਕਟ ਹੋਏ
ਸੁਣੇ ਪਿਖੇ ਤੁਮਨੇ ਬਹੁ ਬਾਰੀ।
ਵੀ ਉਹ ਪਹਿਲਾਂ ਤੁਸੀਂ ਨੇ ਸੁਣੇ ਨੇ, ਦੇਖੇ ਵੀ ਹਨ। ਇਹ ਵਿਚਾਰਾਂ ਮਸੰਦ ਕਰਦੇ ਨੇ ਮਾਤਾ ਜੀਆਂ ਨੂੰ ਸੁਣਾਉਣ ਦੇ ਲਈ।
ਵੀ ਤੁਸਾਂ ਨੇ ਇਹ ਗੱਲਾਂ ਸੁਣੀਆਂ ਵੀ ਨੇ, ਦੇਖੀਆਂ ਵੀ ਨੇ। ਇਉਂ ਮਾਤਾ ਜੀਆਂ ਨੂੰ ਦਲੀਲਾਂ ਦੇਣ ਦੇ ਲਈ ਇਸ ਤਰ੍ਹਾਂ ਦਾ ਬੜਾ ਸੋਹਣਾ ਸੁੰਦਰ ਜਾਲ ਬੁਣਿਆ ਹੈ।
ਦੇਸ਼ ਕਾਲ ਕੀ ਗਿਆਤਾ ਬਾਣ।
ਫਿਰ ਇਹ ਵੀ ਕਹਿੰਦੇ ਨੇ ਕਿ ਆਪ ਦੇਸ਼ ਤੇ ਕਾਲ, ਦੇਸ਼ ਹੁੰਦਾ ਇਲਾਕਾ, ਸਮਾਂ, ਕਾਲ ਹੁੰਦਾ ਵਕਤ। ਵੀ ਤੁਰਕਾਂ ਦਾ ਰਾਜ ਹੈ, ਤੁਰਕਾਂ ਦਾ ਤੇ ਦੇਸ਼ ਹੈ ਇੱਥੇ ਮੁਸਲਮਾਨਾਂ ਦਾ, ਵੀ ਐਸਾ ਸਮਾਂ ਭਿਆਨਕ ਹੈ।
ਬਰਜੋ ਸਤਗੁਲ ਮਿਰਦੁਲ ਬਖਾਨ।
ਵੀ ਉਹ ਕੋਮਲ ਕੋਮਲ ਗੱਲਾਂ ਕਰਕੇ, ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਗੋਬਿੰਦ ਰਾਏ ਜੀ ਨੂੰ ਹਟਾ ਦਿਓ।
ਅਪਰ ਬਿਲਾਸ ਕਰੈ ਮਨ ਭਾਏ।
ਹੋਰ ਜੋ ਮਨ ਭਾਉਂਦਾ ਹੈ, ਜੋ ਮਰਜ਼ੀ ਕਰੇ,
ਪਰੈ ਬਖੇਰਾ ਦੇਹੋ ਹਟਾਏ।
ਹਟਾ ਦਿਓ। ਜਿਹੜਾ ਬਖੇੜਾ ਨਾ ਪਵੇ, ਵੀ ਨਗਾਰਾ ਨਾ ਬਣੇ, ਇਸ ਕਰਕੇ ਬਖੇੜਾ ਨਹੀਂ ਪੈਣਾ। ਜੇ ਨਗਾਰਾ ਬਣ ਗਿਆ, ਨਗਾਰਾ ਵੱਜੂਗਾ, ਦੁਸ਼ਮਣਾਂ ਦੇ ਹਿਰਦੇ 'ਚ ਈਰਖਾ ਪੈਦਾ ਹੋ, ਫਿਰ ਜੰਗ ਹੋਣਗੇ। ਇਉਂ ਇਹ ਦਲੀਲਾਂ ਹਨ।
ਸੁਖ ਸੋ ਬਾਸੋ ਆਪਣੇ ਪੁਰ ਮੈਂ।
ਆਪਣੇ ਸੁੱਖਾਂ ਦੇ ਨਾਲ ਅਨੰਦਪੁਰ ਸਾਹਿਬ ਦੇ ਵਿੱਚ ਵਸਦੇ ਰਹਿ ਜਾਈਏ।
ਨੀਕੀ ਕਰੋ ਵਿਚਾਰਨ ਉਰ ਮੈਂ।
ਇਹ ਸਾਰੀਆਂ ਗੱਲਾਂ ਨੂੰ ਹਿਰਦੇ 'ਚ ਵਿਚਾਰੋ।
ਸੁਨਤ ਮਸੰਦਨ ਕੀ ਅਸ ਬਾਨੀ।
ਇਹ ਮਸੰਦਾਂ ਦੀਆਂ ਦਲੀਲਾਂ ਬੜੇ ਪਿਆਰ ਨਾਲ ਜਿਹੜੀਆਂ ਮਿੱਥ ਕੇ ਆਏ ਸੀ, ਸਾਰੀਆਂ ਗੱਲਾਂ ਸੋਚ ਵਿਚਾਰ ਕੇ ਉਹ ਸਾਰੀਆਂ ਫਿਰ ਮਾਤਾ ਜੀਆਂ ਨੂੰ ਸੁਣਾਈਆਂ ਇਸੇ ਤਰੀਕੇ ਨਾਲ, ਇਸੇ ਢੰਗ ਨਾਲ। ਮਾਤਾ ਜੀ ਮਸੰਦਾਂ ਦੀ ਫਿਰ ਇਹ ਗੱਲ ਸੁਣ ਕੇ
ਸ਼੍ਰੀ ਗੁਜਰੀ ਚਿਤ ਚਿੰਤਾ ਠਾਨੀ।
ਧੰਨ ਮਾਤਾ ਗੁਜਰੀ ਜੀ ਦੇ ਚਿੱਤ ਵਿੱਚ ਬੜੀ ਚਿੰਤਾ ਪੈਦਾ ਹੋ ਗਈ।
ਪਾਛੀ ਕਹੈ ਨ ਬਨੈ ਦਮਾਮਾ।
ਇਹ ਸੋਚਿਆ ਮਨ ਚ ਮਾਤਾ ਜੀਆਂ ਨੇ ਕਿ ਜਿਹੜੀਆਂ ਇਹਨਾਂ ਗੱਲਾਂ ਕਹੀਆਂ ਨੇ, ਇਹ ਗੱਲਾਂ ਠੀਕ ਨੇ, ਵੀ ਦਮਾਮਾ ਨਗਾਰਾ ਨਹੀਂ ਬਣਨਾ ਚਾਹੀਦਾ।
ਬਦੈ ਬਖੇਰਾ ਸੰਕਟ ਧਾਮਾ।
ਤਾਂ ਜੇ ਨਗਾਰਾ ਬਣ ਗਿਆ, ਘਰ ਦੇ ਵਿੱਚ ਬਖੇੜਾ ਵੱਧ ਜਾਣਾ, ਤਾਂ ਇਹਨਾਂ ਦੇ ਨਾਲ ਪਹਾੜੀ ਰਾਜਿਆਂ ਨਾਲ ਜੋ ਝਗੜਾ ਹੋ ਗਿਆ ਤੇ ਘਰ ਦੇ ਵਿੱਚ ਇਸ ਝਗੜੇ ਦਾ ਦੁੱਖ ਖੜਾ ਹੋ ਜਾਣਾ ਹੈ।
ਮੌਨ ਠਾਨ ਕਰ ਕੇਤਿਕ ਸਮੈ।
ਇਹ ਮਾਤਾ ਜੀ ਮਸੰਦਾਂ ਦੀ ਸਾਰੀਆਂ ਦਲੀਲਾਂ ਸੁਣ ਕਰਕੇ ਕਾਫੀ ਸਮਾਂ ਫਿਰ ਚੁੱਪ ਕਰ ਜਾਂਦੇ ਹਨ।
ਭਨਿਓ ਮਸੰਦਨ ਸੋ ਮਨ ਗਮੈ।
ਫਿਰ ਮਨ ਦੇ ਵਿੱਚ ਸਾਰੀਆਂ ਗੱਲਾਂ ਨੂੰ ਵਿਚਾਰ ਕੇ, ਸੋਚ ਕੇ ਮਨ ਚਿੰਤਾ ਦੇ ਵਿੱਚ ਲੱਗਿਆ ਹੋਇਆ ਹੈ ਤੇ ਫਿਰ ਮਸੰਦਾਂ ਦੇ ਨਾਲ ਗੱਲਾਂ ਕਰਦੇ ਕਹਿੰਦੇ ਹਨ।
ਬਰਜੋ ਮੈਂ ਸੁਤ ਨਿਕਟ ਹਕਾਰੋ।
ਮਾਤਾ ਜੀ ਕਹਿਣ ਲੱਗੇ, ਠੀਕ ਹੈ ਮਸੰਦੋ, ਤੁਹਾਡੀ ਗੱਲ ਠੀਕ ਹੈ, ਪਰ ਮੈਂ ਗੋਬਿੰਦ ਰਾਏ ਜੀਆਂ ਨੂੰ ਆਪਣੇ ਕੋਲ ਬੁਲਾਵਾਂਗੀ, ਫਿਰ ਉਹਨਾਂ ਨੂੰ ਸਮਝਾਵਾਂਗੀ, ਵਰਜ ਦਿਆਂਗੀ, ਹਟਾ ਦਿਆਂਗੀ।
ਖਸ਼ਟਮ ਗੁਰੂ ਪ੍ਰਸੰਗ ਉਚਾਰੋ।
ਪਹਿਲਾਂ ਮੈਂ ਸੁਣਾਉਂਗੀ ਉਹਨਾਂ ਨੂੰ ਹਰਗੋਬਿੰਦ ਮਹਾਰਾਜ ਜੀਆਂ ਦੇ, ਛੇਵੇਂ ਪਾਤਸ਼ਾਹ ਜੀਆਂ ਦੇ ਜਿਹੜੇ ਚਾਰ ਜੰਗ ਵੱਡੇ ਹੋਏ, ਪੰਜ ਛੋਟੇ, ਨੌ ਜੰਗਾਂ ਹੋਈਆਂ ਸੀ ਮਹਾਰਾਜ ਦੀਆਂ। ਫਿਰ ਇਹ ਜਿਹੜੀਆਂ ਜੰਗਾਂ ਹੋਈਆਂ ਸੀ ਵੀ ਇਹ ਸਾਰਾ ਹਾਲ ਪਹਿਲਾਂ ਗੋਬਿੰਦ ਰਾਏ ਜੀਆਂ ਨੂੰ ਸੁਣਾਵਾਂਗੀ।
ਜਿਤਕ ਸਮੀਪੀ ਬੈਠਣ ਹਾਰੇ।
ਫਿਰ ਇਹ ਵੀ ਗੱਲ ਕਹਿੰਦੇ ਨੇ ਮਾਤਾ ਜੀ ਮਸੰਦਾਂ ਦੇ ਨਾਲ ਕਿ ਤੁਸੀਂ ਵੀ ਇਸ ਗੱਲ ਦਾ ਧਿਆਨ ਰੱਖੋ। ਮੈਂ ਵੀ ਆਪਣੇ ਮਨ ਦੇ ਵਿੱਚ ਦਲੀਲ ਕੀਤੀ ਹੈ, ਸੋਚਿਆ ਮਨ ਦੇ ਅੰਦਰ ਵੀ ਜਿੰਨੇ ਵੀ ਗੋਬਿੰਦ ਰਾਏ ਜੀ ਜੋ ਮੇਰੇ ਲਾਲ ਸਾਹਿਬਜ਼ਾਦੇ ਨੇ, ਉਹਨਾਂ ਦੇ ਨੇੜੇ ਬੈਠਣ ਵਾਲੇ ਨੇ,
ਸਮਝ ਦੇਹੁ ਸਮਝਾਏ ਵਿਚਾਰੇ।
ਮਨ ਦੇ ਵਿੱਚ ਵਿਚਾਰ ਕਰਕੇ ਉਹਨਾਂ ਨੂੰ ਸਮਝ ਦਿਆਂਗੇ, ਸਮਝਾ ਦਿਆਂਗੇ ਕਿ ਤੁਸੀਂ ਸਾਰਿਆਂ ਨੇ ਇਸ ਤਰੀਕੇ ਨਾਲ ਗੋਬਿੰਦ ਰਾਏ ਜੀ ਦੇ ਨਾਲ ਰਹਿਣਾ ਹੈ।
ਗਨ ਉਤਸ਼ਾਹ ਦੇਨ ਕੀ ਗਾਥਾ।
ਕੀ ਸਮਝਾ ਦਿਆਂਗੇ ਮਾਤਾ ਜੀ ਇਹ ਤਾਂ ਕਹਿ ਰਹੇ ਨੇ ਮਸੰਦਾਂ ਨੂੰ ਵੀ ਜਿਹੜੇ ਮੇਰੇ ਲਾਲ ਗੋਬਿੰਦ ਰਾਏ ਜੀ ਦੇ ਨਾਲ ਰਹਿੰਦੇ ਨੇ ਸਿੱਖ, ਤਾਂ ਉਹਨਾਂ ਨੂੰ ਇਹ ਗੱਲ ਸਮਝਾਵਾਂਗੀ ਕਿ ਤੁਸੀਂ ਗੋਬਿੰਦ ਰਾਏ ਜੀਆਂ ਨੂੰ ਹੱਲਾ ਸ਼ੇਰੀ ਨਾ ਦਿਓ, ਜੰਗ ਲੜਨ ਵਾਸਤੇ ਜਾਂ ਜੰਗ ਦੀਆਂ ਗੱਲਾਂ ਨਾ ਉਹਨਾਂ ਦੇ ਕੋਲ ਕਰਿਆ ਕਰੋ। ਵੀ ਇਹ ਗੱਲਾਂ ਮੈਂ ਉਹਨਾਂ ਦੇ ਨਾਲ ਰਹਿਣ ਵਾਲਿਆਂ ਗੁਰਸਿੱਖਾਂ ਨੂੰ ਸਮਝਾਵਾਂਗੀ, ਹੱਲਾ ਸ਼ੇਰੀ ਨਹੀਂ ਦੇਣੀ ਕਿ ਹਾਂ ਆਪਾਂ ਇਉਂ ਕਰ ਦਿਆਂਗੇ, ਇਉਂ ਕਰ ਦਿਆਂਗੇ, ਇਉਂ ਕਰ ਦਿਆਂਗੇ, ਅੱਜ ਵੀ ਇਸ ਤਰ੍ਹਾਂ ਚੱਲਦਾ ਹੁਣ ਤਾਂ। ਪਰ ਇਹ ਗੱਲਾਂ ਅਨਭੋਲਪਣੇ ਵਿੱਚ ਸਨ
ਕਰੋ ਨ ਸਾਹਿਬ ਜਾਦੇ ਸਾਥਾ।
ਵੀ ਮੇਰੇ ਲਾਲ ਗੋਬਿੰਦ ਰਾਏ ਨਾਲ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਾ ਕਰੇ ਬਦਮੀ ਉਤਸ਼ਾਹ ਦੇਣ ਵਾਲੀ, ਉਹਨਾਂ ਨੂੰ ਇਸ ਗੱਲ ਵਿੱਚ ਅੱਗੇ ਵਧਾਉਣ ਵਾਲੀ।
ਨਿਜ ਭਰਾਤਾ ਕੋ ਅਬੈ ਹਕਾਰੋ।
ਇਹ ਵੀ ਗੱਲ ਕਹੀ ਮਸੰਦਾਂ ਨੂੰ ਕਿ ਮੈਂ ਆਪਣੇ ਭਰਾ ਨੂੰ ਬੁਲਾਵਾਂਗੀ, ਕਿਉਂਕਿ ਮਾਤਾ ਗੁਜਰੀ ਜੀ ਦੇ ਭਰਾ ਸਨ ਮਾਮਾ ਕਿਰਪਾਲ ਚੰਦ ਜੀ। ਕਹਿੰਦੀ ਮੈਂ ਉਹਨਾਂ ਨੂੰ ਬੁਲਾ ਕੇ ਆਪਣੇ ਕੋਲ ਸੱਦ ਕੇ
ਇਨ ਬਾਤਨ ਤੇ ਕਹਿ ਹਟਕਾਰੋ।
ਉਹਨਾਂ ਨੂੰ ਵੀ ਸੁਚੇਤ ਕਰ ਦਿਆਂਗੀ ਕਿ ਇਹਨਾਂ ਗੱਲਾਂ ਤੋਂ ਕਹਿ ਕੇ ਹਟਾਓ ਗੋਬਿੰਦ ਰਾਏ ਜੀਆਂ ਨੂੰ ਵੀ ਨਗਾਰਾ ਨਾ ਬਣਾਉਣ।
ਗੁਰ ਨ ਭਾਣਜੇ ਤਿਨ ਸਮਝਾਵੋ।
ਫਿਰ ਗੁਰੂਆਂ ਦੇ ਭਾਣਜੇ ਭਾਵ ਬੀਬੀ ਬੀਰੋ ਜੀਆਂ ਦੇ ਪੁੱਤਰ ਸਨ, ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਦੋਹਤੇ ਲੱਗਦੇ ਸੀ। ਮਾਤਾ ਗੁਜਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਇਹਨਾਂ ਦੇ ਭਾਣਜਿਆਂ ਦੇ ਲਗ ਥਾਵੇਂ ਲੱਗਦੇ ਸੀ। ਭਾਈ ਸੰਗੋ ਸਾਹਿਬ, ਭਾਈ ਜੀਤ ਮੱਲ, ਮਾਰੀ ਚੰਦ, ਗੰਗਾ ਰਾਮ, ਗੁਲਾਬ ਰਾਏ, ਇਹ ਪੰਜ ਪੁੱਤਰ ਸਨ ਬੀਬੀ ਬੀਰੋ ਦੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦੋਹਤੇ ਸੀ। ਇਹ ਸਤਿਗੁਰਾਂ ਨਾਲੋਂ ਉਮਰ 'ਚ ਵੱਡੇ ਸਨ।
ਪਰ ਬਹੁਤ ਬੰਦਗੀ ਵਾਲੇ ਸੀ ਪੰਜੇ ਭਰਾ, ਕਿਉਂਕਿ ਬੀਬੀ ਬੀਰੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਪੁੱਤਰੀ ਸੀ ਨਾ। ਇਸ ਕਰਕੇ ਮਾਤਾ ਗੁਜਰੀ ਜੀ ਕਹਿ ਰਹੇ ਨੇ, ਕਹਿੰਦੇ ਮੈਂ ਉਹਨਾਂ ਨੂੰ ਵੀ ਕਹਾਂਗੀ, ਇਹ ਗੱਲ ਸਮਝਾਵਾਂਗੀ
ਨਹੀਂ ਜੰਗ ਕੇ ਜ਼ਿਕਰ ਚਲਾਵੋ।
ਵੀ ਉਹਨਾਂ ਨੂੰ ਕਹਾਂਗੇ ਵੀ ਤੁਸੀਂ ਜੰਗ ਦੀਆਂ ਗੱਲਾਂ ਨਾ ਕਰਿਆ ਕਰੋ ਗੋਬਿੰਦ ਰਾਏ ਨਾਲ।
ਜਾਹੋ ਸ਼ਿਕਾਰ ਨ ਦੂਰ ਸਿਧਾਵੋ।
ਜਦੋਂ ਸ਼ਿਕਾਰ ਖੇਡਣ ਜਾਂਦੇ ਨੇ ਦੂਰ ਨਾ ਜਾਣਾ,
ਚਿਤ ਪਰਚਾਏ ਸਦਨ ਕੋ ਲਿਆਵੋ।
ਉਹਨਾਂ ਨੂੰ ਪਰਚਾ ਕੇ ਗੱਲਾਂ ਚ ਲਾ ਕੇ ਛੇਤੀ ਮੋੜ ਲਿਆਉਣਾ।
ਜਿਉ ਕਿਉ ਕਰ ਬਰਜੋ ਇਹ ਬਾਤੀ।
ਜਿਵੇਂ ਕਿਵੇਂ ਕਰਕੇ ਗੱਲ ਤੋਂ ਮੈਂ ਵਰਜਾਂਗੀ।
ਨਾਹਕ ਬਨੋ ਕਹਾਂ ਉਤਪਾਤੀ।
ਨਾਹਕ ਕਿਸੇ ਗੱਲ ਤੋਂ ਬਿਨਾਂ ਹੀ ਕਿਉਂ ਝਗੜਾ ਛੇੜਨਾ ਹੈ।
ਸੁਭਟ ਰਖੇ ਤੋ ਰਾਖੋ ਤੈਸੇ।
ਸੂਰਮੇ ਰੱਖੇ ਨੇ ਤਾਂ ਉਸੇ ਤਰ੍ਹਾਂ ਰੱਖੀ ਰੱਖੋ,
ਖਰਚਨ ਕਰੈ ਆਏ ਧਨ ਜੈਸੇ।
ਜਿਵੇਂ ਧਨ ਆਉਂਦਾ ਉਸੇ ਤਰ੍ਹਾਂ ਖਰਚ ਕਰੋ ਸੂਰਮਿਆਂ ਤੇ।
ਨਹਿ ਰਾਜਨ ਸਿਉ ਪਰੈ ਬਿਗਾਰਾ।
ਪਰ ਰਾਜਿਆਂ ਦੇ ਨਾਲ ਵਿਗਾੜ ਨਹੀਂ ਪਾਉਣਾ ਆਪਾਂ ਨੇ।
ਮਾਲਕ ਦੇਸ਼ਨ ਕੇ ਦਲ ਭਾਰਾ।
ਉਹ ਦੇਸ਼ਾਂ ਦੇ ਮਾਲਕ ਨੇ, ਭਾਰੀ ਫੌਜਾਂ ਹਨ।
ਸੁਣਤ ਮਾਤ ਤੇ ਭਨੈ ਮਸੰਦ।
ਮਾਤਾ ਜੀਆਂ ਕੋਲੋਂ ਸੁਣ ਕੇ ਫਿਰ ਜਿਹੜੀ ਮਸੰਦ ਗੱਲਾਂ ਕਰਦੇ ਨੇ, ਆਪਾਂ ਕੱਲ੍ਹ ਨੂੰ ਵਿਚਾਰਾਂਗੇ, ਸਮੇਂ ਦੀ ਸਮਾਪਤੀ ਹੈ। ਸੋ ਆਓ ਇਸ ਤਰ੍ਹਾਂ ਮਾਤਾ ਜੀ ਤੇ ਮਸੰਦਾਂ ਦੀਆਂ ਗੱਲਾਂ ਹੋ ਰਹੀਆਂ ਨੇ ਗੋਬਿੰਦ ਰਾਏ ਜੀਆਂ ਨੂੰ ਹਟਾਉਣ ਵਾਸਤੇ। ਸੋ ਪਿਆਰ ਨਾਲ ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰੋ, ਹੋਈਆਂ ਭੁੱਲਾਂ ਮਾਫ ਕਰਨੀਆਂ।
ਨਹਿ ਰਾਜਨ ਸਿਉ ਪਰੈ ਬਿਗਾਰਾ। ਮਾਲਕ ਦੇਸ਼ਨ ਕੇ ਦਲ ਭਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।